ਜੀ ਉਸ ਦਾ ਉੱਤਰ ਦੇ ਸਕਦੇ ਹੋ? ਗੁਰੂ ਜੀ ਨੇ ਆਖਿਆ, ਜੀ ਜ਼ਰੂਰ, ਜੇ ਮੈਂ ਦੇਣ ਜੋਗਾ ਹੋਇਆ ਤਾਂ ਜ਼ਰੂਰ ਦੇਵਾਂਗਾ। ਆਖਿਆ, ਇਹ ਦੱਸ ਦਿਓ, ਇੰਨਾ ਲੰਬਾ ਤੇ ਸੁੰਦਰ ਦਾੜ੍ਹਾ ਕਿਹੜੀ ਚੀਜ਼ ਲਈ ਆਪ ਜੀ ਨੇ ਵਧਾਇਆ ਹੈ? ਨਿਮਰਤਾ ਦੀ ਮੂਰਤੀ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਇਹ ਦਾੜ੍ਹਾ ਇਸ ਕਰਕੇ ਵਧਾਇਆ ਕਿ ਤੁਹਾਡੇ ਵਰਗੇ ਮਹਾਂਪੁਰਸ਼ ਦੇ ਚਰਨ ਕਮਲਾਂ ਨੂੰ ਸਾਫ਼ ਕਰ ਸਕਾਂ। ਜਦੋਂ ਗੁਰੂ ਰਾਮਦਾਸ ਜੀ ਪ੍ਰਦਰਸ਼ਿਤ ਕਰਨ ਲਈ ਅੱਗੇ ਝੁਕੇ, ਪਰ ਬਾਬਾ ਜੀ ਨੇ ਉਹਨਾਂ ਨੂੰ ਵਿਚਕਾਰੋਂ ਹੀ ਫੜ ਲਿਆ। ਉਹ ਜਦੋਂ ਚਰਨ ਫੜਨ ਲੱਗੇ ਸੀ ਤਾਂ ਉਦੋਂ ਘੁੱਟ ਕੇ ਗਲਵੱਕੜੀ ਪਾ ਲਈ। ਬਾਬਾ ਸ਼੍ਰੀ ਚੰਦ ਜੀ ਬੜੇ ਪ੍ਰਸੰਨ ਹੋਏ ਤੇ ਉਹਨਾਂ ਨੇ ਫਿਰ ਬਚਨ ਕੀਤੇ, ਗੁਰੂ ਅੰਗਦ ਦੇਵ ਜੀ ਮਹਾਰਾਜ ਸੇਵਾ ਕਰਕੇ ਗੁਰਗੱਦੀ ਲੈ ਗਏ ਸੀ ਤੇ ਤੁਸੀਂ ਇਉਂ ਜਾਪਦਾ ਆਪ ਜੀ ਦੀ ਨਿਮਰਤਾ ਪ੍ਰੇਮ ਦੀ ਮੂਰਤੀ ਹੋਣ ਕਰਕੇ ਭਾਈ ਜੇਠਾ ਤੋਂ ਗੁਰੂ ਰਾਮਦਾਸ ਜੀ ਦੀ ਪਦਵੀ ਮਿਲੀ ਹੈ। ਤੁਹਾਡੀ ਮਹਿਮਾ ਅਸੀਂ ਥਾਂ ਥਾਂ ਤੇ ਸੁਣੀ ਸੀ, ਜੀ ਕਰਦਾ ਸੀ ਅੱਖੀਂ ਵੇਖ ਕੇ ਆਈਏ ਦਰਸ਼ਨ।